ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb ਵੀਹ balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ। ਅ, ਅਸੀਂ ਅੱਜ ਪਹੁੰਚੇ ਆ ਪਿੰਡ ਚਣਿਆਣੀ, ਜਿਹੜਾ ਕਿ ਬਲਾਚੌਰ ਦੇ ਵਿੱਚ ਪੈਂਦਾ, ਥਾਣਾ ਪੋਜੇਵਾਲ ਲੱਗਦਾ ਆ। ਇੱਥੇ ਨਾ ਇੱਕ ਅ, ਸਾਨੂੰ ਪਤਾ ਲੱਗਿਆ ਸੀ, ਬਾਈ ਹੁਣੀ ਬੁਲਾਇਆ ਸੀ, ਇੱਕ ਬੱਗੀ ਨਾਂ ਦਾ ਮੁੰਡਾ ਜੋ ਕਿ ਅ, ਆਪਣੇ ਕਟਿੰਗ ਦੀ ਸਲੂਨ ਦੀ ਦੁਕਾਨ ਕਰਦਾ ਆ। ਇਹ ਕਿਹੜਾ ਰੋਡ ਤੇ ਦੁਕਾਨ ਹੈ?
ਸੰਡਰ।
ਸੰਡਰੇ ਵਾਲੇ ਰੋਡ ਤੇ ਦੁਕਾਨ ਕਰਦਾ ਬਾਈ। ਉਹ ਬਾਈ ਨੂੰ ਨਾ ਅੱਜ ਦਸ ਦਿਨ ਹੋ ਗਏ, ਮੈਂ ਆਪਣੇ ਪੇਜ ਤੇ ਪੋਸਟ ਵੀ ਪਾਈ ਸੀ, ਤੁਸੀਂ ਸ਼ੇਅਰ ਵੀ ਕੀਤੀ ਸੀ ਸਾਰਿਆਂ ਨੇ। ਅੱਜ ਬਾਈ ਉਹਨਾਂ ਦੇ ਘਰੇ ਪਹੁੰਚੇ ਆ, ਬਾਈ ਉਹਨਾਂ ਨੂੰ ਪੁੱਛਦੇ ਆ, ਉਹਨਾਂ ਦੀ ਵਾਈਫ ਵੀ ਨਾਲ ਆ ਤੇ ਉਹਨਾਂ ਦੇ ਭਾਬੀ ਜੀ ਵੀ ਨਾਲ ਆ। ਇਹ ਭਾਜੀ ਸਤਿ ਸ਼੍ਰੀ ਅਕਾਲ, ਕੋਲ ਕਰ ਲਿਓ ਮਾਈਕ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਬਾਈ ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਪਾਲ।
ਇਹ ਬੱਗੀ ਭਰਾ ਤੁਹਾਡਾ ਭਰਾ ਲੱਗਦਾ ਹੈ ਜੀ?
ਹਾਂਜੀ।
ਅੱਛਾ, ਛੋਟਾ ਹੈ ਕਿ ਬੜਾ?
ਬੜਾ ਜੀ।
ਅੱਛਾ, ਤੇ ਪ- ਪ- ਪੱਕਾ ਨਾਮ ਕੀ ਹੈ ਬੱਗੀ ਬਾਈ ਦਾ?
ਉਹਦਾ ਨਾਮ ਸੁਖਵਿੰਦਰ ਕੁਮਾਰ।
ਅੱਛਾ, ਸੁਖਵਿੰਦਰ ਕੁਮਾਰ। ਇਹ ਬਾਈ ਗੱਲ ਦੱਸ ਸਕਦੇ ਆ ਸਾਰੇ ਦੋਸਤਾਂ ਨੂੰ ਕੀ ਗੱਲ ਕੀ ਹੋਈ ਆ?
ਹਾਂਜੀ। ਯਾਰ ਭਾਜੀ ਆਪਣੀ ਦੁਕਾਨ 'ਤੇ ਸੀਗਾ ਸੱਤ ਛੇ ਕੁ ਵਜੇ ਤੋਂ ਪਹਿਲਾਂ।
ਹੂੰ ਹਾਂਜੀ।
ਉਹ ਉਹ ਤੋਂ ਬਾਅਦ ਭਾਜੀ ਸਾਨੂੰ ਫੁਟੇਜ ਜਿਹੜੀ ਮਿਲੀ ਆ ਪਹਿਲੀ ਜਾਂਦੇ ਦੀ ਬਲਾਚੌਰ ਸਾਈਡ ਨੂੰ, ਝਾਂਗੜੀਆਂ ਪਿੰਡ ਪੈਂਦਾ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ। ਉਹ ਤੋਂ ਬਾਅਦ ਸਾਨੂੰ ਦੋ ਦਿਨ ਕੁਛ ਨਹੀਂ ਉਹ ਤੋਂ ਬਾਅਦ ਮਿਲਿਆ।
ਠੀਕ ਹੈ ਜੀ।
ਫਿਰ ਸਾਨੂੰ ਇੱਕ ਸਕੂਟਰੀ ਦਾ ਫੋਨ ਆਇਆ ਜੀ, ਆਪਣੇ ਹੰਸਰੋ ਦੇ ਕੋਲ ਇੱਕ ਨਾਕਾ ਪੈਂਦਾ ਜੀ।
ਹਾਂਜੀ ਹਾਂ, ਸਰੋਂ ਨਾਕਾ ਪੈਂਦਾ, ਹਾਂਜੀ।
ਹਾਂਜੀ ਭਾਜੀ, ਉੱਥੋਂ ਫਿਰ ਸਕੂਟਰੀ ਸਾਨੂੰ ਮਿਲੀ।
ਅੱਛਾ ਜੀ।
ਉਹ ਤੋਂ ਬਾਅਦ ਜੀ ਟੂਲ ਪਲਾਜ਼ਾ ਵਾਲੀ ਫੁਟੇਜ ਇੱਕ ਚੈੱਕ ਕੀਤੀ ਅਸੀਂ।
ਅੱਛਾ, ਟੋਲ ਪਲਾਜ਼ੇ ਵਾਲੀ।
ਹਾਂਜੀ, ਉੱਥੋਂ ਲੰਘਿਆ ਸਕੂਟਰੀ ਤੋਂ, ਇਕੱਲਾ ਹੀ ਸੀਗਾ।
ਅੱਛਾ ਜੀ। ਅੱਛਾ, ਕੋਈ ਨਾਲ ਤਾਂ ਨਹੀਂ ਸੀ?
ਹਾਂਜੀ। ਨਹੀਂ ਨਹੀਂ, ਕੋਲ ਕੋਈ ਨਾਲ ਨਹੀਂ ਸੀ।
ਅੱਛਾ।
ਅਤੇ ਉਹ ਤੋਂ ਬਾਅਦ ਨਹੀਂ ਭਾਜੀ ਕੋਈ ਵੀ ਸਾਨੂੰ।
ਇਹ ਕਿੰਨੀ ਤਰੀਕ ਦੀ ਗੱਲ ਆ ਬਾਈ ਜੀ?
ਇਹ ਹੈਗਾ ਜੀ ਦਿਨ ਐਤਵਾਰ ਦੀ, ਸ਼ਾਮ ਦੀ ਗੱਲ ਹੈ।
ਦਿਨ ਐਤਵਾਰ ਦੀ ਗੱਲ ਆ, ਸ਼ਾਮ ਦੀ।
ਤੇ
ਅੱਛਾ, ਤੇਈ ਤਰੀਕ ਦੀ।
ਹਾਂਜੀ।
ਹਾਂਜੀ।
ਤੇ ਭੈਣ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆ ਲਓ ਭੈਣ, ਮਾਈਕ ਮਾਈਕ ਹੋਲਡ ਮਾਈਕ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਇਹ ਬੱਗੀ ਬਾਈ ਅਹ ਬੱਗੀ ਭਾਜੀ ਦੀ ਵਾਈਫ ਆ। ਅਹ ਭੈਣ ਕੀ ਕੁਛ ਕਹਿਣਾ ਚਾਹੁੰਦੇ ਆ, ਮਤਲਬ ਕੀ ਗੱਲ ਕੀ ਹੋਈ ਆ ਜੀ? ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਤੁਹਾਡੇ ਨਾਲ?
ਨਹੀਂ ਨਹੀਂ ਭਾਜੀ, ਲੜਾਈ ਝਗੜਾ ਨਹੀਂ ਹੋਇਆ।
ਹਾਂਜੀ, ਕੀ ਗ- ਮਤਲਬ ਕਿ- ਕਿੰਨੇ ਕੁ ਕਿੰਨੇ ਕੁ ਦਿਨਾਂ ਦੀ ਗੱਲ ਆ ਇਹ, ਇਹ ਕਿੰਨੀ ਤਰੀਕ ਦੀ ਆ ਗੱਲ ਬਈ, ਕੀ ਹੋਇਆ, ਕਿੱਦਾਂ ਹੋਇਆ?
ਤੇਈ ਤਰੀਕ ਦੀ ਗੱਲ ਆ ਭਾਜੀ, ਐਤਵਾਰ ਦੀ।
ਅੱਛਾ ਜੀ।
ਮੇਰੇ ਨਾਲ ਭਾਜੀ ਗੱਲ ਕੀਤੀ ਇਹਨਾਂ ਨੇ ਅੱਠ ਵਜੇ।
ਅੱਛਾ।
ਵੀ ਕਹਿੰਦੇ ਆਉਣ ਲੱਗਿਆ ਮੈਂ, ਇੱਕ ਗਾਹਕ ਰਹਿੰਦਾ ਆ।
ਅੱਛਾ ਜੀ।
ਹਾਂਜੀ, ਫਿਰ ਮੁੜ ਕੇ ਭਾਜੀ ਫੋਨ ਬੰਦ ਆਉਂਦਾ ਸੀ ਇਹਨਾਂ ਦਾ।
ਅੱਛਾ, ਫੋਨ ਬੰਦ ਆਉਣ ਪਿਆ।
ਹਾਂਜੀ।
ਨਹੀਂ ਫਿਰ ਤੁਹਾਨੂੰ ਉੱਥੇ ਮਿਲ ਕੇ ਗਏ ਆ ਜਾਂ ਫਿਰ ਕਿ- ਕਿੰਨੇ ਕੁ ਵਜੇ ਦੀ ਗੱਲ ਆ, ਮਤਲਬ ਸ਼ਾਮ ਦੀ, ਸਵੇਰ ਦੀ?
ਨਹੀਂ, ਸ਼ਾਮ ਵੇਲੇ ਤਾਂ ਭਾਜੀ ਰੋਟੀ ਖਾ ਕੇ ਗਏ, ਘਰੋਂ ਹੋ ਕੇ ਗਏ ਇੱਥੋਂ।
ਅੱਛਾ।
ਹਾਂਜੀ।
ਠੀਕ ਹੈ। ਜੇ ਬੱਗੀ ਬਾਈ ਕੋਈ ਵੀਡੀਓ ਦੇਖਦਾ ਹੋ- ਹੋਣਾ ਜਾਂ ਮੰਨ ਲਓ ਸਾਡੀ ਵੀਡੀਓ ਵੀ ਦੇਖਦਾ ਹੋਵੇ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਭਾਜੀ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਭਾਜੀ,
ਇਹੀ ਕਹਿੰਦੇ।
ਮੇਰੀ ਨੂੰ ਦੇ ਦੇ ਬਾਈ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਭਾਜੀ, ਬਸ ਘਰੇ ਆ ਜਾਵੇ।
ਠੀਕ ਹੈ ਜੀ।
ਹਾਂਜੀ।
ਇਹ ਭੈਣ ਤੁਹਾਨੂੰ ਮਤਲਬ ਕੋਈ ਏਦਾਂ ਦਾ ਕੋਈ ਲੱਗਦਾ ਕੋਈ ਵੀ ਕਿਤੇ ਨਹਿਰ ਦਾ ਜਾਂ ਕੋਈ ਇਸ ਚੀਜ਼ ਦਾ ਵੀ? ਤੁਸੀਂ ਕਹਿੰਦੇ ਸਕੂਟਰੀ ਹਾਦਸੇ ਤੋਂ ਮਿਲੀ ਆ ਬਾਈ ਜੀ,
ਹਾਂਜੀ।
ਹਾਂਜੀ।
ਕੁਛ ਲੱਗਦਾ ਕੋਈ ਨਹਿਰ ਦਾ ਜਾਂ ਤੁਹਾਨੂੰ ਲੱਗਦਾ ਕੋਈ ਛਾਲ ਦਾ ਏਦਾਂ?
ਨਹੀਂ ਭਾਜੀ, ਨਹੀਂ ਭਾਜੀ।
ਨਹੀਂ ਭਾਜੀ।
ਭਾਜੀ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ।
ਅੱਛਾ, ਏਦਾਂ ਦੀ ਕੋਈ ਗੱਲ ਹੈ ਨਹੀਂ।
ਹਾਂਜੀ, ਬੜੇ ਸੋਹਣੇ ਰੋਟੀ ਖਾ ਕੇ ਦੁਪਹਿਰ ਨੂੰ ਗਏ।
ਹਾਂਜੀ।
ਅੱਛਾ ਜੀ।
ਚਾਰ ਵਜੇ ਘਰੋਂ ਗਿਆ, ਦੋ ਵਜੇ ਆਇਆ, ਚਾਰ ਵਜੇ ਰੋਟੀ ਖਾ ਕੇ ਘਰੋਂ ਗਿਆ।
ਠੀਕ ਹੈ।
ਹਾਂਜੀ।
ਤੇ ਸ਼ਾਮ ਨੂੰ ਫੱਟੀ ਫੜਾਉਣ ਗਏ।
ਫੱਟੀ ਫੜਾ ਕੇ ਗਿਆ ਘਰੇ।
ਮਿਸਤਰੀ ਦਾ ਕੰਮ ਚੱਲਦਾ ਭਾਜੀ।
ਅੱਛਾ, ਮਿਸਤਰੀ ਦਾ।
ਹਾਂਜੀ ਹਾਂਜੀ।
ਹਾਂਜੀ, ਉਹ ਫੱਟੀ ਫੜਾ ਕੇ ਗਿਆ ਜੀ, ਬਾਹਰ ਦੱਸਦੇ ਗੋਲ ਗੱਪੇ ਖਾ ਕੇ ਇਹ ਗਿਆ।
ਹੂੰ। ਅੱਛਾ।
ਹਾਂਜੀ, ਫਿਰ ਮੇਰੀ ਲਾਸਟ ਕੋਲ ਹੋਈ ਗੱਲ ਛੇ ਵੱਜ ਕੇ ਇੱਕ ਮਿੰਟ 'ਤੇ ਜੀ।
ਹਾਂ। ਠੀਕ ਹੈ।
ਹਾਂਜੀ, ਅਤੇ ਉਦੋਂ ਮੈਂ ਕਿਹਾ ਸੀਗਾ ਵੀ ਘਰ ਨੂੰ ਆ ਜਾ ਵੀ ਮਿਸਤਰੀ ਦੋ ਬੰਦਿਆਂ ਦੀ ਲੋੜ ਆ।
ਹੂੰ, ਸਹੀ ਹੈ।
ਉਹ ਕਹਿੰਦਾ ਮੇਰੇ ਕੋਲ ਦੋ ਗਾਹਕ ਆ, ਮੈਂ ਆ ਗਿਆ ਦਸ ਪੰਦਰਾਂ ਮਿੰਟ 'ਤੇ ਹੀ।
ਠੀਕ ਹੈ। ਜੀ ਜੀ ਜੀ।
ਹਾਂਜੀ, ਫਿਰ ਮੁੜ ਕੇ ਮੁੜ ਕੇ ਮੈਂ ਧਿਆਨ ਨਹੀਂ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਆ ਹੀ ਜਾਂਦਾ ਕੋਈ ਨਾ ਕੋਈ ਗਾਹਕ, ਫਿਰ ਨਿਕਲ ਕਹਿ ਮੁੱਕਰਨਾ ਔਖਾ ਹੋ ਜਾਂਦਾ ਜੀ।
ਹੂੰ ਹੂੰ ਹੂੰ, ਬਿਲਕੁਲ। ਹੂੰ।
ਤਾਂ ਇਸ ਕਰਕੇ ਫਿਰ ਮੈਂ ਕੋਲ ਨਹੀਂ ਕੀਤੀ ਉਹਨੂੰ।
ਅੱਛਾ, ਕੋਲ ਨਹੀਂ ਕੀਤੀ।
ਹਾਂਜੀ।
ਤੇ ਅਹ, ਫੋਨ ਕੋਲ ਲੈ ਕੇ ਗਿਆ?
ਹਾਂਜੀ, ਫੋਨ
ਹਾਂਜੀ ਭਾਜੀ, ਫੋਨ ਘਰੇ ਆ।
ਤੁਸੀਂ ਲੋਕੇਸ਼ਨ ਕੁਛ ਪਤਾ ਕੀਤਾ?
ਲੁਕੇ
ਲੋਕੇਸ਼ਨ ਉਹਨੇ ਨਹੀਂ ਨਾ ਕੀਤਾ ਉਹਨੇ ਫੋਨ।
ਅੱਛਾ।
ਫੋਨ ਹੀ ਸੁੱਚ ਬੰਦ ਆ ਭਾਜੀ ਉਹਦਾ।
ਸੋਮਵਾਰ ਰਾਤ ਨੂੰ ਕੀਤਾ ਭਾਜੀ ਫੋਨ।
ਸੋਮਵਾਰ ਰਾਤ ਨੂੰ ਕੀਤਾ।
ਹਾਂਜੀ, ਢਾਈ ਵਜੇ।
ਹੂੰ।
ਅੱਛਾ।
ਹਾਂਜੀ।
ਉਹ ਚਾਚੀ ਨਾਲ ਗੱਲ ਹੋਈ
ਅੱਛਾ, ਠੀਕ ਹੈ।
ਹਾਂਜੀ।
ਚਾਚੀ ਨਾਲ ਮਤਲਬ ਉਹਨਾਂ ਦੇ ਅਹ, ਮ- ਮੰਮੀ ਨਾਲ ਜਾਂ ਉਹਨਾਂ ਦੇ?
ਮਾੜੀ ਮੋਟੀ ਹੋਈ। ਹਾਂਜੀ।
ਨਹੀਂ ਨਹੀਂ, ਇੱਧਰ ਸਾਡੇ ਪਿੱਛੇ ਚਾਚੀ ਆ ਵਿਹੜੇ ਚੋਂ ਹੀ, ਉਹਨਾਂ ਨੇ ਕਾਲ ਕੀਤੀ।
ਹਾਂਜੀ ਹਾਂਜੀ।
ਉਹਨਾਂ ਨਾਲ ਬਸ ਇੰਨੀ ਗੱਲ ਕੀਤੀ ਕਿ ਚਾਚੀ ਮੈਂ ਫਸ ਗਿਆ।
ਅੱਛਾ।
ਬਸ ਇੰਨੀ ਗੱਲ ਹੋਈ, ਮੁੜ ਕੇ ਫਿਰ ਕੋਲ ਲਾਉਂਦੇ ਰਹੇ, ਉਹਨੇ ਫੋਨ ਨਹੀਂ ਚੱਕਿਆ, ਫਿਰ ਸੁੱਚ ਬੰਦ ਹੋ ਗਿਆ।
ਅੱਛਾ।
ਹਾਂਜੀ, ਉਸ ਤੋਂ ਬਾਅਦ ਭਾਜੀ ਸੁੱਚ ਹੀ ਬੰਦ ਆਉਂਦਾ ਉਹਦਾ ਫੋਨ।
ਅੱਛਾ।
ਹਾਂਜੀ।
ਕੁਛ ਪ੍ਰਸ਼ਾਸਨ ਕੋਲੋਂ ਮੰਗ ਕੁਛ ਚਾਹੁੰਦੇ ਆ?
ਪਰ ਪ੍ਰਸ਼ਾਸਨ ਭਾਜੀ ਪੂਰੀ ਸਪੋਰਟ ਤਾਂ ਕਰੇ ਭਾਜੀ, ਅਸੀਂ ਸ- ਅਸੀਂ ਵੀ ਭੱਜੇ ਫਿਰਦੇ ਆ
ਹੋਰ ਮੰਗ ਭਾਜੀ ਇਹੀ ਆ ਸਾਡੀ ਵੀ ਸਾਡਾ ਮੁੰਡਾ ਘਰੇ ਆ ਜਾਵੇ।
ਹੂੰ।
ਕਿ ਸਾਨੂੰ ਦੱਸੇ ਦੇਵੇ ਕਿੱਥੇ ਆ, ਲੋਕੇਸ਼ਨ ਦੇ ਦੇਣ, ਅਸੀਂ ਆਪ ਲੈ ਆਵਾਂਗੇ।
ਬਿਲਕੁਲ।
ਹਾਂਜੀ।
ਠੀਕ ਨਹੀਂ ਭਾਜੀ?
ਹੂੰ।
ਜਦ ਤੱਕ ਭਰਾ ਘਰੇ ਨਹੀਂ ਆਉਂਦਾ ਸਾਡੇ ਵੀ ਨਾ ਚੈਨ ਨਹੀਂ ਆਉਂਦਾ ਭਾਜੀ, ਦਿਮਾਗ ਖਰਾਬ ਹੋਇਆ ਪਿਆ ਭਾਜੀ।
ਹੂੰ। ਹੂੰ। ਹੂੰ।
ਠੀਕ ਨਹੀਂ ਭਾਜੀ?
ਬਾਈ ਭੈਣ ਇਮੋਸ਼ਨਲ ਹੋ ਗਏ ਇਸ ਚੀਜ਼ ਦੇ ਉੱਪਰ। ਭਾਈ ਬੱਗੀ ਵੀਰੇ, ਤੂੰ ਤੁਸੀਂ ਵੀ ਵੀਡੀਓ ਜੇ ਦੇਖਦੇ ਆ ਤਾਂ ਘਰ ਵਾਪਸ ਆ ਜਾਓ, ਚੰਗੀ ਗੱਲ ਆ। ਤੇ ਪਰਿਵਾਰ ਦਾ ਹਾਲ ਦੇਖ ਲਓ, ਤੁਹਾਡੇ ਸਾਹਮਣੇ ਆ ਸਾਰੇ ਜਾਣੇ। ਤੇ ਬਾਈ ਕੁਝ ਹੋਰ ਕਹਿਣਾ ਚਾਹੁੰਦੇ ਕੋਈ? ਮਤਲਬ ਥਾਣੇ ਵਗੈਰਾ ਤੁਸੀਂ ਗੱਲ ਕੀਤੀ ਹੈ?
ਹਾਂਜੀ ਭਾਜੀ, ਉੱਥੇ ਐਫ ਆਈ ਆਰ ਕਰਾਈ ਉਹ ਭਾਜੀ ਆਪਣੇ ਪੌਜੇਵਾਲ ਥਾਣੇ।
ਬਹੁਤ ਭਾਜੀ ਉਹ ਤਾਂ ਹਾਂਜੀ। ਕੋਈ ਹੈਲਪ ਨਹੀਂ ਕਰਦੇ ਭਾਜੀ ਸਾਡੀ ਉਹ।
ਹਾਂਜੀ।
ਹੈਲਪ ਨਹੀਂ ਕਰਦੇ?
ਨਹੀਂ, ਕੋਈ ਨਹੀਂ ਕਰਦੇ।
ਕਿਉਂ?
ਉਹ ਸਾਨੂੰ ਪੁੱਛਦੇ ਕਦੇ ਤੁਸੀਂ ਨਹੀਂ ਲਿਆ।
ਬਿਲਕੁਲ।
ਉਲਟਾ ਸਾਡੇ ਕੋਲ ਆਉਂਦੇ, ਸਾਨੂੰ ਪੁੱਛਦੇ ਕੋਈ ਖਬਰ ਮਿਲੀ ਕਿ ਇੰਨੀ ਗੱਲ ਆ, ਸਾਨੂੰ ਉਹਨਾਂ ਕੋਲ ਪੁੱਛਣੀ ਚਾਹੀਦੀ ਵੀ ਸਾਨੂੰ ਦੱਸੋ ਨਾ, ਕਿਉਂਕਿ
ਹਾਂ ਹਾਂ। ਨਹੀਂ, ਹੈਲਪ ਕਿਉਂ ਨਹੀਂ ਕਰਦੇ? ਤੁਸੀਂ ਜਾ ਕੇ ਦੱਸੋ।
ਬਥੇਰੀ ਵਾਰੀ ਜਾਏ।
ਬਹੁਤ ਭਾਜੀ ਹਾਰ ਕੇ ਹੁਣ ਤੁਹਾਨੂੰ ਕੀ ਦੱਸੀ, ਬਹੁਤ ਅਸੀਂ ਤਾਂ ਉਹਨਾਂ ਦੀ ਨਾ ਹੈਲਪ ਲੈਣ ਦੀ, ਉਹਨਾਂ ਉਹਨਾਂ ਕੋਲ ਪਾਵਰ ਆ, ਉਹ ਕੁਛ ਵੀ ਕਰ ਸਕਦੇ ਆ ਨਾ, ਪਰ ਨਹੀਂ ਭਾਜੀ, ਕੁਛ ਨਹੀਂ ਸਾਥ ਦਿੰਦੇ ਸਾਡਾ ਉਹ।
ਹੂੰ। ਭੈਣ ਦੇ ਅੱਖਾਂ 'ਚੋਂ ਹੰਝੂ ਵੀ ਆ ਗਏ। ਇਹ ਚੀਜ਼ਾਂ ਤੁਸੀਂ ਨਾ ਦੁਆ ਕਰੋ ਤਾਂ ਵਧੀਆ ਗੱਲ ਆ, ਪਰ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਆ?
ਭਾਜੀ ਸਾਡਾ ਸਪੋਰਟ ਕਰਨਾ, ਸਾਨੂੰ ਦੱਸ ਦਿਓ ਕਿ ਲੋਕੇਸ਼ਨ ਦੇ ਦਿਓ ਸਾਨੂੰ ਬਸ ਪ੍ਰੋਪਰ, ਕਿ ਅਸੀਂ ਆਪ ਲਿਆਵਾਂਗੇ।
ਹੂੰ।
ਵੱਧ ਤੋਂ ਵੱਧ ਸਾਡੀ ਮਦਦ ਕਰਨ, ਸਾਡੇ ਮੁੰਡੇ ਨੂੰ ਲੱਭਣ 'ਚ, ਬਸ ਸਾਡੀ ਇਹੀ ਬੇਨਤੀ ਆ ਉਹਨਾਂ ਨੂੰ।
ਹਾਂਜੀ।
ਤੁਸੀਂ ਫਿਰ ਪੋਜੇਵਾਲ ਵੀ ਗਏ ਆ?
ਹਾਂਜੀ ਭਾਜੀ।
ਹਾਂਜੀ, ਪਹੁੰਚ।
ਅੱਛਾ, ਬਲਾਚੌਰ?
ਬਲਾਚੌਰ ਵੀ ਭਾਜੀ, ਉੱਥੇ ਵੀ ਅਸੀਂ ਕਰਾਈ ਆ ਰਿਪੋਰਟ ਬਲਾਚੌਰ ਵੀ।
ਅੱਛਾ, ਉੱਥੇ ਵੀ ਕਰਾਈ ਆ।
ਹਾਂਜੀ।
ਹਜੇ ਤੱਕ ਕੁਝ ਪਤਾ ਨਹੀਂ ਲੱਗਿਆ?
ਕੁਛ ਪਤਾ ਨਹੀਂ ਭਾਜੀ ਲੱਗਿਆ।
ਹਾਂਜੀ।
ਹਾਂਜੀ।
ਅੱਛਾ ਜੀ। ਤੇ ਕੋਈ ਮਤਲਬ ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਲਿਆ ਤੁਸੀਂ ਸਾਰਿਆਂ ਨੂੰ?
ਹਾਂਜੀ ਭਾਜੀ, ਸਾਰੇ ਆ ਆਉਂਦੇ ਆ ਭਾਜੀ ਰਿਸ਼ਤੇਦਾਰ, ਜਿਹਨਾਂ ਨੂੰ ਪਤਾ ਲੱਗੀ ਜਾਂਦਾ ਭਾਜੀ,
ਸਾਰੇ।
ਹੂੰ।
ਉਹ ਆਈ ਜਾਂਦੇ ਘਰੇ।
ਅੱਛਾ।
ਹਾਂਜੀ, ਉਹ ਵੀ ਲੱਭਦੇ ਨਾਲ।
ਜੀ।
ਹਾਂਜੀ।
ਸਵੇਰ ਦੀ? ਅੱਛਾ, ਸ਼ਾਮ ਦੀ ਗੱਲ ਆ, ਸ਼ਾਮ ਨੂੰ ਗਿਆ ਜਾਣੀ ਕਿ।
ਹਾਂਜੀ, ਸ਼ਾਮ ਨੂੰ ਜਿਹੜੀ ਲਾਸਟ ਸਾਨੂੰ ਫ- ਜਿਹੜੀ ਮਿਲੀ ਆ ਫੁਟੇਜ, ਉਹ ਮਿਲੀ ਝਾਂਗੜੀਆਂ ਤੋਂ ਭਾਜੀ।
ਹਾਂ ਹਾਂ ਹਾਂ। ਅੱਛਾ, ਝਾਂਗੜੀ ਉਹ ਕਿਹਦੇ ਕੋਲ ਮਿਲੀ ਆ?
ਉਹ ਝਾਂਗੜੀਆਂ ਭਾਜੀ ਮੋੜ ਪਰ ਕੈਮਰਾ ਜੀ, ਇੱਕ ਭੱਦੀ ਨੂੰ ਜਾਂਦਾ ਰੋਡ, ਇੱਕ ਝਾਂਗੜੀਆਂ ਤੋਂ ਆਪਣੇ ਮੋਜੋਵਾਲ ਨੂੰ ਜਾਂਦਾ, ਉਸ ਉਸ ਮੋਜੋਵਾਲ ਦੇ ਰੋਡ 'ਤੇ ਜੀ।
ਹਾਂਜੀ। ਅੱਛਾ, ਉਹ ਫਿਰ ਕਿਸੇ ਦੇ ਘਰੋਂ ਲਈ ਆ ਤੁਸੀਂ?
ਹਾਂਜੀ।
ਅੱਛਾ। ਤੇ ਬਾਈ ਬੇਨਤੀ ਆ, ਜੇ ਬਾਈ ਵੀ ਦੀ ਵੀਡੀਓ ਦੇਖਦਾ ਆ ਬੱਗੀ ਬਾਈ ਵੀ, ਤਾਂ ਤੁਹਾਡੇ ਪਰਿਵਾਰ ਦਾ ਹਾਲ ਯਾਰ ਬੁਰਾ ਆ, ਤੁਸੀਂ ਆਪਣੇ ਪਰਿਵਾਰ ਨੂੰ ਆ ਕੇ ਸਾਂਭੋ, ਨਿਆਣਿਆਂ ਨੂੰ ਦੇਖੋ। ਤੇ ਬਾਕੀ ਪ੍ਰਸ਼ਾਸਨ ਕੋਲੋਂ ਮੰਗ ਬਾਈ ਹੁਣੀ, ਤੁਸੀਂ ਪ੍ਰਸ਼ਾਸਨ ਨੂੰ ਇੱਕ ਵਾਰ ਆਪਣੇ ਵੱਲੋਂ ਕਹਿ ਦਿਓ, ਬੇਨਤੀ ਕਰ ਦਿਓ ਹੱਥ ਜੋੜ ਕੇ ਵੀ ਹਾਂ।
ਹਾਂਜੀ।
ਹਾਂਜੀ, ਸਾਡੀ ਤਾਂ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਸਾਡੀ ਮਦਦ ਕਰੋ ਸਾਡੇ ਮੁੰਡੇ ਨੂੰ ਲੱਭਾਉਣ 'ਚ।
ਹੂੰ।
ਬਸ ਇਹੀ ਬੇਨਤੀ ਆ ਸਾਡੀ ਤਾਂ ਵੀ ਉਹ ਜਲਦੀ ਤੋਂ ਛੇਤੀ ਤੋਂ ਛੇਤੀ ਘਰੇ ਆ ਜਾਵੇ।
ਬਾਈ ਤੁਸੀਂ ਵੀਡੀਓ ਵੀ ਸ਼ੇਅਰ ਕਰ ਦਿਓ, ਮੇਰਾ ਵੀਰ ਬਣ ਕੇ, ਮੇਰੀ ਭੈਣਾਂ ਜਿਹੜੇ ਵੀ ਮੈਨੂੰ ਪਿਆਰ ਕਰਦੇ ਆ, pb20balachaur ਨੂੰ ਪਿਆਰ ਕਰਦੇ ਆ, ਸਾਰੇ ਜਾਣੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਬਾਈ ਘਰੇ ਆ ਸਕੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।